ਜੀ, ਜੇ ਹੋਰ ਕੁਝ ਜ਼ਰੂਰੀ ਹੈ, ਉਹ ਤੁਸੀਂ ਦੱਸ ਦਿਓ।
ਉਹ ਭਲਿਆ ਲੋਕਾ, ਜਿਸ ਰੱਬ ਨੇ ਤੈਨੂੰ ਇੰਨਾ ਸੋਹਣਾ ਸਰੂਪ ਦਿੱਤਾ ਏ, ਉਸ ਵਾਹਿਗੁਰੂ ਦੀ ਬਖਸ਼ਿਸ਼ ਦਿੱਤੀ ਹੋਈ ਦਾਤ ਨੂੰ ਤੂੰ ਭੁੱਲੀ ਫਿਰਦਾ ਏ, ਉਹ ਵੀ ਇੱਕ ਸਿੱਖ ਹੋ ਕੇ। ਇੱਕ ਪਾਸੇ ਬੀਬੀ ਕੌਲਾਂ ਜੀ ਗੈਰ ਸਿੱਖ ਹੋ ਕੇ ਵੀ ਗੁਰਬਾਣੀ ਨਾਲ ਜੁੜੇ ਨੇ ਤੇ ਤੁਸੀਂ ਹਾਸਿਆਂ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋ। ਓਏ ਉੱਠੋ, ਅੰਮ੍ਰਿਤ ਵੇਲਾ ਤੁਹਾਡੀ ਉਡੀਕ ਕਰ ਰਿਹਾ ਏ। ਗੁਰਬਾਣੀ ਨਾਲ ਜੁੜੋ ਤੇ ਹੋਰਨਾਂ ਨੂੰ ਵੀ ਗੁਰਬਾਣੀ ਨਾਲ ਜੋੜੋ। ਇਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕਹਿਣਾ ਵੀ।
ਵਾਹ ਸਿੱਖ ਜੀ ਵਾਹ, ਤੁਸੀਂ ਤੇ ਸਾਡੇ ਸਾਰਿਆਂ ਦੀਆਂ ਅੱਖਾਂ ਖੋਲ ਦਿੱਤੀਆਂ ਨੇ। ਤਨ ਦੇ ਨਾਲ ਨਾਲ ਮਨ ਵੀ ਸ਼ੁੱਧ ਹੋਣਾ ਚਾਹੀਦਾ ਹੈ, ਤੇ ਮਨ ਸਾਡਾ ਤਾਂ ਹੀ ਸ਼ੁੱਧ ਹੋ ਸਕਦਾ ਹੈ ਜੇ ਅਸੀਂ ਗੁਰਬਾਣੀ ਪੜਾਂਗੇ, ਨਿਤ ਨੇਮ ਕਰਾਂਗੇ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਸ੍ਰੀ
ਧੰਨ ਸ੍ਰੀ ਗੁਰੂ
ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ
ਗੁਰੂ ਹਰਗੋਬਿੰਦ।
ਹਰਗੋਬਿੰਦ।
ਜੀ।